ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀ ਅੱਜ ਗੱਲ ਕਰਨੀ ਹੈ ਨਾ, ਇੱਕ ਪਹਿਲਾਂ ਬੁਝਾਰਤ ਪਾਉਣੀ ਹੈ, ਫਿਰ ਤੁਸੀਂ ਬੁੱਝਿਓ। ਵੈਸੇ ਮੈਂ ਗੱਲ ਤਾਂ ਸਾਰੀ ਕਰ ਦੇਣੀ ਹੈ। ਜੇ ਤੁਹਾਡੇ ਘਰ ਦੇ ਵਿੱਚ ਚੋਰੀ ਹੋ ਜੇ, ਮੰਨ ਲਓ ਤੁਹਾਡੇ ਬੈੱਡ ਤੇ ਸਿਰਹਾਣੇ ਥੱਲੇ ਪੈਸੇ ਪਏ ਹੋਣ, ਤੁਹਾਡਾ ਮੁੰਡਾ ਚੱਕ ਲੇ, ਤੁਹਾਡੀ ਕੁੜੀ ਚੱਕ ਲੇ, ਤੁਹਾਡੇ ਬੈੱਡਾਂ ਤੇ ਬੀੜੀਆਂ ਦਾ ਮੰਡਲ ਹੋਵੇ, ਸਿਗਰਟਾਂ ਦੀ ਡੱਬੀ ਹੋਵੇ ਜਾਂ ਪਾਈਆ ਭੁੱਕੀ ਪਈ ਹੋਵੇ, ਤੇ ਜੇ ਉਹ ਚੋਰੀ ਹੋ ਜੇ, ਤੁਹਾਡਾ ਮੁੰਡਾ ਹੀ ਚੱਕ ਲੇ, ਫਿਰ ਤੁਸੀਂ ਸ਼ਿਕਾਇਤ ਕਿਹਤੇ ਕਰੋਗੇ? ਕਿਹਨੂੰ ਦੋਸ਼ੀ ਠਹਿਰਾਓਗੇ? ਇਹ ਜਿਹੜੀ ਗੱਲਬਾਤ ਕੀਤੀ ਹੈ ਨਾ, ਵੈਸੇ ਆ ਬੀੜੀਆਂ ਸਿਗਰਟਾਂ ਤੇ ਮੈਂ ਨਾਲ ਜੋੜਤੀ, ਚੋਰੀ ਵਾਲੀ ਨਹੀਂ ਕਹੀ। ਇਹ ਗਿਆਨੀ ਕੁਲਦੀਪ ਸਿੰਘ ਗੜਗੱਜ ਮੀਡੀਆ ਨੂੰ ਉਦਾਹਰਨ ਦੇ ਕੇ ਸਮਝਾ ਰਹੇ ਨੇ। ਪਤਾ ਉਦਾਹਰਨ ਕੀ ਦਿੰਦੇ ਆ? ਚੋਰੀ ਵਾਲੀ ਗੱਲ, ਜਿਹੜਾ 338 ਸਰੂਪਾਂ ਦਾ ਮਾਮਲਾ ਹੈ ਨਾ, ਮਸਲਾ ਹੈ, ਉੱਥੇ ਗੱਲ ਚੱਲ ਰਹੀ ਹੈ। ਇਹ ਹੁਣ ਕੀ ਕਹਿ ਰਿਹਾ? ਕਹਿੰਦਾ ਵੀ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਹੇਰਾਫੇਰੀ ਕੀਤੀ ਹੈ, ਵੀ ਇਹ ਕਿਸੇ ਘਰ ਚੋਂ ਚੋਰੀ ਹੋ ਜੇ, ਮਤਲਬ ਵੀ ਅਸੀਂ ਕਿਉਂ ਦੋਸ਼ੀ ਠਹਿਰਾਵਾਂਗੇ, ਅਸੀਂ ਤਾਂ ਜਾਂਚ ਲਈ ਆਦੇਸ਼ ਦਿੱਤਾ ਹੈ। ਹੁਣ ਇਹ ਹਰਾਮਖੋਰ ਨਾ, ਜਿਵੇਂ ਇੱਕ ਆਮ ਨਾਰਮਲ ਘਰ ਹੁੰਦਾ ਹੈ, ਜਿਹਦੇ ਘਰ ਦੀ ਚੋਰੀ ਦੀ ਗੱਲ ਕਰਦਾ, ਉਦਾਂ ਹੀ ਇਹ ਸ਼੍ਰੋਮਣੀ ਕਮੇਟੀ ਨੂੰ ਸਮਝ ਰਹੇ ਨੇ। ਮਤਲਬ ਅਕਾਲ ਤਖਤ ਹੋਵੇ, ਦਰਬਾਰ ਸਾਹਿਬ ਹੋਵੇ, ਗੁਰੂ ਕਾ ਲੰਗਰ ਹੋਵੇ, ਤੇਜਾ ਸਿੰਘ ਸਮੁੰਦਰੀ ਹਾਲ ਹੋਵੇ, ਉਹ ਸਾਰਿਆਂ ਨੂੰ ਇਹ ਆਪਣਾ ਘਰ ਸਮਝਦੇ ਆ ਵੀ ਨਿੱਜੀ ਸਾਡੀ ਪ੍ਰਾਪਰਟੀ ਹੈ। ਇਹਨੂੰ ਇਹ ਨਹੀਂ ਪਤਾ ਬੇਵਕੂਫ ਨੂੰ, ਇਹ ਪੂਰੀ ਕੌਮ ਦੀ ਪ੍ਰਾਪਰਟੀ ਹੈ, ਸਿੱਖ ਕੌਮ ਦੀ ਵਿਰਾਸਤ ਹੈ। ਉਦਾਹਰਨ ਕਿਉਂ ਦੇ ਰਹੇ ਆ? ਵੀ ਅਸੀਂ ਤਾਂ ਹੁਕਮ ਦੇ ਜਾਣੀ ਕਿ ਬੱਧੇ ਆ, ਅਸੀਂ ਤਾਂ ਜਾਂਚ ਦੇ ਆਦੇਸ਼ ਦੇ ਦਿੱਤੇ ਸੀ ਵੀ ਇਹਨਾਂ ਮੁਲਾਜ਼ਮਾਂ ਨੂੰ ਫੜੋ, ਦੱਸੋ ਵੀ ਸਰੂਪ ਕਿੱਥੇ ਵੇਚੇ ਆ। ਹੁਣ ਦੱਸੋ ਜੀ, ਸਾਰੀਆਂ ਗੱਲਾਂ ਖੂਹ ਖਾਤੇ ਪਾਓ। ਇਹ ਜਿੰਨੇ ਵੀ ਚੌਧਰੀ ਨੇ, ਇੱਕ ਗੱਲ ਦੱਸਣ ਵੀ ਜਿਵੇਂ ਜਥੇਦਾਰ ਨੇ ਉਦਾਹਰਨ ਦਿੱਤੀ ਹੈ ਵੀ ਕਿਸੇ ਦੇ ਘਰ 'ਚ ਚੋਰੀ ਹੋ ਜੇ, ਮੁੰਡਾ ਕੁੜੀ ਪੈਸੇ ਚੱਕ ਲੇ, ਕੌਣ ਦੱਸੂਗਾ? ਕਿਹਦੀ ਸ਼ਿਕਾਇਤ ਕਰੋਗੇ ਵੀ ਇਹ ਤੁਹਾਡਾ ਘਰ ਹੈ ਜਿੱਥੋਂ ਸਰੂਪ ਚੋਰੀ ਹੋਏ ਨੇ, ਇਹ ਮੁਲਾਜ਼ਮ ਨੇ। ਤੁਹਾਨੂੰ ਇੱਕ ਮੈਂ ਹੋਰ ਗੱਲ ਕਹਿਣੀ ਹੈ, ਧਿਆਨ ਨਾਲ ਸੁਣਿਓ।
ਆ ਪਿੱਛੇ ਜਿਹੇ ਨਾ ਆ ਜਿਹੜੇ ਜਿੱਥੇ ਪੁਲਿਸ ਦਾ ਤੋਸ਼ਾਖਾਨਾ, ਪਤਾ ਨਹੀਂ ਉਹਨੂੰ ਕਿਹੜਾ ਘਰ ਕਿਹਾ ਜਾਂਦਾ, ਜਿੱਥੇ ਉਹ ਜਮ੍ਹਾਂ ਹੁੰਦਾ ਅਸਲਾ ਵੀ ਜਾਂ ਲੋਕਾਂ ਦਾ ਫੜਿਆ ਹੋਇਆ ਸਮਾਨ ਜਮ੍ਹਾਂ ਹੁੰਦਾ, ਪੈਸਾ ਟਕਾ, ਉਹਨੂੰ ਕੀ ਕਹਿੰਦੇ ਆ, ਮੈਂ ਉਸ ਪਾਸੇ ਨਹੀਂ ਜਾਣਾ। ਉੱਥੋਂ ਕਈ ਮੁਨਸ਼ੀ ਫੜੇ ਗਏ, ਕਰੋੜਾਂ ਰੁਪਈਆ ਚੋਰੀ ਹੋ ਗਿਆ। ਉਹ ਚੋਰੀ ਪਤਾ ਨਹੀਂ ਕਿਹਨੇ ਕੀਤਾ ਸੀ, ਜਿਹੜਾ ਮੌਕੇ ਤੇ ਹਾਜ਼ਰ ਮੁਨਸ਼ੀ ਸੀ ਉਹਨੂੰ ਫੜ ਲਿਆ ਅਗਲਿਆਂ ਨੇ। ਕਿਉਂ ਅਗਲੇ ਨੇ ਗਾਹਾਂ ਜਦੋਂ ਮੰਨ ਕੇ ਜ਼ਿੰਮੇਵਾਰੀ ਦੇ ਕੇ ਜਾਂਦੇ ਨੇ, ਉਹ ਰਜਿਸਟਰ ਤੇ ਸਾਈਨ ਹੁੰਦੇ ਨੇ, ਸਾਰਾ ਕੁਝ ਜਮ੍ਹਾਂ ਕਰਾਇਆ ਹੁੰਦਾ, ਉਹ ਪੂਰੀ ਜਾਣਕਾਰੀ ਹੁੰਦੀ ਹੈ, ਉਹ ਫੜ ਲਏ। ਇਦਾਂ ਹੀ ਇਹਨਾਂ ਨਾਲ ਹੋਣਾ। ਜਦੋਂ ਨਾ ਗੁਰਦੁਆਰੇ ਦੀਆਂ ਪੇਟੀਆਂ ਖੋਲ੍ਹੀਆਂ, ਪ੍ਰਾਪਰਟੀ ਵਾਲੀਆਂ, ਸੋਨਾ ਚਾਂਦੀ ਕੀਮਤੀ ਜਿਹੜੇ ਉੱਥੇ ਇਹਨਾਂ ਕੋਲੇ ਸਾਜ਼ ਸਮਾਨ ਪਿਆ, ਉਹ ਵੀ ਖਾਲੀ ਨਿਕਲਣਗੀਆਂ। ਜਦੋਂ ਕਿਤੇ ਜਾਂਚ ਹੋਈ, ਕਹੀਆਂ ਪਈਆਂ ਨੇ, ਬੱਠਲ ਪਏ ਨੇ ਸੋਨੇ ਚਾਂਦੀ ਦੇ, ਉੱਥੋਂ ਕੁਝ ਨਹੀਂ ਨਿਕਲਣਾ। ਐ ਨਹੀਂ ਪਤਾ ਨੇ ਹਰਾਮਖੋਰਾਂ ਨੇ ਸੋਨੇ ਦਾ ਚੱਕ ਕੇ ਪਿੱਤਲ ਦੇ ਕਿਸੇ ਝੋਲ ਫੜਾ ਕੇ ਰੱਖਤੀ ਹੋਵੇ ਉੱਥੇ। ਇਦਾਂ ਹੀ ਹੋਣਾ, ਬਹੁਤ ਕੁਝ ਹੋਣਾ, ਕਿਉਂਕਿ ਇਹ ਜਿਹੜੇ ਹੁਣ ਕਹਿੰਦੇ ਨੇ ਕੁਝ ਤਾਂ ਮਰ ਮੁਰ ਜਾਣਗੇ ਉਦੋਂ ਨੂੰ, ਕੁਝ ਦੀ ਬਦਲੀ ਬਦਲੀ ਹੋ ਜਾਊ, ਫਸੂ ਕੋਈ ਆਮ ਬੰਦਾ ਉੱਥੇ, ਜਿਹੜਾ ਨਵਾਂ ਭਰਤੀ ਹੋਇਆ ਉਹਨੂੰ ਰਜਿਸਟਰ ਫੜਾ ਕੇ ਤੁਰ ਜਾਣਾ, ਤੇ ਜੇ ਜਾਂਚ ਹੋਈ ਫਸੂ ਉਹ ਵਿੱਚ। ਹੁਣ ਜਥੇਦਾਰ ਨੇ ਦੇਖੋ ਉਦਾਹਰਨ ਦਿੱਤੀ, ਉਹ ਭਰਾਵਾ ਪੂਰੀ ਸਿੱਖ ਕੌਮ ਦਾ ਇਹ ਵਿਰਾਸਤ ਗੌਰਵਮਈ ਇਤਿਹਾਸ ਹੈ, ਜਿਹਨੂੰ ਤੁਸੀਂ ਇੱਕ ਆਮ ਅਰੰਡੀ ਦਾ ਕੋਠਾ ਬਣਾ ਕੇ ਬਹਿ ਗਏ, ਇੱਕ ਬੇਸਵਾ ਦਾ ਕੋਠਾ ਬਣਾ ਕੇ ਬਹਿ ਗਏ। ਤੁਸੀਂ ਕੀ ਉਦਾਹਰਨ ਦੇਣ ਲੱਗੇ? ਤੁਸੀਂ ਸਿੱਧਾ ਕਹੋ ਵੀ ਸਾਡੇ ਮੁਲਾਜ਼ਮ ਸੀ, ਅਸੀਂ ਫੋਨ ਕੀਤੇ, ਅਸੀਂ ਸਾਰਾ ਕੁਝ ਕਰਵਾਇਆ ਤੇ ਇਹਨਾਂ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ, ਸਾਡੇ ਜੁੱਤੀਆਂ ਦਾ ਹਾਰ ਪਾ ਕੇ ਸਾਨੂੰ ਗਧੇ ਤੇ ਚੜ੍ਹਾ ਦਿਓ, ਅਸੀਂ ਮਾਫੀ ਮੰਗ ਲਾਂਗੇ, ਇਦਾਂ ਕਹਿ ਦਿਓ ਨਾ। ਇਹ ਸਾਖੀਆਂ ਪਤਾ ਕੀ ਸੁਣਾਉਣਗੇ? ਇੱਕ ਭਾਈ ਲੱਧਾ ਜੀ ਹੁੰਦਾ ਸੀ ਤੇ ਉਹਨਾਂ ਨੇ ਨਾ ਜਦੋਂ ਦੋ ਸਿੱਖਾਂ ਨੇ ਕਹਿਤਾ, ਸੱਤੇ ਤੇ ਬਲਵੰਡੇ ਨੇ, ਵੀ ਸਾਡੇ ਕਰਕੇ ਦਰਬਾਰ ਸਾਹਿਬ ਦੇ ਵਿੱਚ ਸੰਗਤ ਆਉਂਦੀ ਹੈ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਪੁੱਠਾ ਬੋਲ ਪਏ ਸੀ। ਫਿਰ ਭਾਈ ਲੱਧਾ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਮੂੰਹ ਕਾਲਾ ਕਰਕੇ ਛਿੱਤਰਾਂ ਦਾ ਹਾਰ ਪਾ ਕੇ ਗਧੇ ਤੇ ਚੜ੍ਹ ਕੇ ਆਇਆ ਭੁੱਲ ਬਖਸ਼ਾਉਣ ਵਾਸਤੇ। ਇਹ ਦੱਸ ਦਿੰਦੇ ਸਾਖੀਆਂ। ਹੁਣ ਮੈਂ ਆਪਣੇ ਕੋਲੋਂ ਨਹੀਂ ਕੁਛ ਕਿਹਾ, ਇਹਨਾਂ ਦੇ ਇਤਿਹਾਸ ਵਿੱਚੋਂ ਕਿਹਾ ਜੋ ਕਿਸੇ ਲੋਕਾਂ ਨੂੰ ਸੁਣਾ ਰਹੇ ਆ। ਗੁਰੂ ਗ੍ਰੰਥ ਦੇ ਸਰੂਪਾਂ ਦਾ ਮਸਲਾ ਹੈ ਤੇ ਜਥੇਦਾਰ ਸਾਹਮਣੇ ਬੈਠਾ। ਜੇ ਪਹਿਲੀ ਗੱਲ ਤਾਂ ਤੁਸੀਂ ਸੁਣ ਲਿਆ ਹੋਣਾ, ਬਹੁਤ ਚੈਨਲਾਂ ਤੇ ਕਲਿੱਪ ਵਾਇਰਲ ਹੋ ਰਹੀ ਹੈ।
ਤੇ ਜੇ ਨਹੀਂ ਕਿਸੇ ਨੇ ਸੁਣਿਆ ਹੁਣ ਤਾਂ ਭਾਈ ਮੈਨੂੰ ਫੋਨ ਕਰ ਲਿਓ, ਅਸੀਂ ਉਸੇ ਵਕਤ ਤੁਹਾਨੂੰ ਭੇਜ ਦਿਆਂਗੇ ਵੀ ਆਹ ਸੁਣ ਲਓ ਜਥੇਦਾਰ ਕੀ ਕਹਿ ਰਹੇ, ਕੀ ਕਹਿ ਰਹੇ ਆ। ਮੈਂ ਤੁਹਾਨੂੰ ਮਾੜਾ ਸੁਣਾ ਦਿੰਦਾ। ਤੇ ਮੈਂ ਹੁਣ ਇੱਥੇ ਵੀਡੀਓ ਤੁਹਾਡੇ ਸਾਹਮਣੇ ਤਾਂ ਨਹੀਂ ਪੂਰੀ, ਮੈਂ ਬਾਅਦ ਸੁਣਾ ਸਕਦਾ, ਕਿਉਂਕਿ ਨਹੀਂ ਫਿਰ ਇਹ ਪ੍ਰੋਬਲਮ ਪੈਂਦੀ ਹੈ, ਸਟ੍ਰਾਈਕ ਵਗੈਰਾ ਮਾਰ ਦਿੰਦੇ ਆ।
ਕਰਦੇ ਘਰ ਦਾ ਕੋਈ ਮੈਂਬਰ, ਕੋਈ ਵੀ, ਮੇਰਾ ਵੀ, ਠੀਕ ਆ, ਔਰ ਕੋਈ ਬੰਦਾ ਜਾਵੇ, ਉਹ ਕਹੇ ਜੀ ਵੀ ਇਹਨਾਂ ਦੇ ਪੁੱਤਰ ਨੇ ਚੋਰੀ ਕੀਤੀ ਜਾਂ ਗਬਨ ਕੀਤਾ ਤੇ ਪਰਚਾ ਕਰੋ, ਪੁਲਿਸ ਕਾਰਵਾਈ ਕਰੂਗੀ?
ਨਹੀਂ ਕਰੂਗੀ, ਮੇਰਾ ਘਰ ਪਰਿਵਾਰ।
ਕਿਉਂਕਿ ਜਿਹੜੀ ਸੰਸਥਾ ਵਾ, ਜੇ ਉਹ ਸ਼ਿਕਾਇਤ ਦਊਗੀ ਤੇ ਕਾਰਵਾਈ ਹੋਊਗੀ। ਤੇ ਫੇਰ ਤੇ ਇਦਾਂ ਤੇ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਕਿਲੋ ਕਿਲੋ ਕੜਾਹ ਪ੍ਰਸ਼ਾਦ ਦਾ ਹਿਸਾਬ ਕਿਤਾਬ ਦੇਈ ਜਾਓ।
ਸਿੰਘ ਸਾਹਿਬ, ਤੁਸੀਂ ਫਿਲਮਾਂ ਦੀ ਗੱਲ ਕੀਤੀ ਆ।
ਮੰਨ ਲਓ ਤੁਹਾਡੇ ਘਰੇ ਚੋਰੀ ਹੋ ਜੇ, ਮੈਂ ਤਾਂ ਉਦਾਹਰਣ ਦੇ ਰਿਹਾ, ਕੋਈ ਚੀਜ਼, ਕੋਈ ਤੁਹਾਡਾ ਪੁੱਤਰ ਪੈਸਿਆਂ ਦੇ ਵਿੱਚ ਲੈਣ ਦੇਣ ਗਬਨ ਕਰਦੇ, ਘਰ ਦਾ ਕੋਈ ਮੈਂਬਰ, ਕੋਈ ਵੀ, ਮੇਰਾ ਵੀ, ਠੀਕ ਆ, ਔਰ ਕੋਈ ਬੰਦਾ ਜਾਵੇ, ਉਹ ਕਹੇ ਜੀ ਵੀ ਇਹਨਾਂ ਦੇ ਪੁੱਤਰ ਨੇ ਚੋਰੀ ਕੀਤੀ ਜਾਂ ਗਬਨ ਕੀਤਾ ਤੇ ਪਰਚਾ ਕਰੋ, ਪੁਲਿਸ ਕਾਰਵਾਈ ਕਰੂਗੀ?
ਨਹੀਂ ਕਰੂਗੀ, ਮੇਰਾ ਘਰ ਪਰਿਵਾਰ।
ਕਿਉਂਕਿ ਜਿਹੜੀ ਸੰਸਥਾ ਵਾ, ਜੇ ਉਹ ਸ਼ਿਕਾਇਤ ਦਊਗੀ ਤੇ।
ਸੁਣ ਲਈ ਹੁਣ ਤੁਸੀਂ ਗੱਲ। ਇਹ ਜਿਹੜੀ ਚੋਰੀ ਦੀ ਗੱਲ ਕਰ ਰਿਹਾ ਨਾ, ਇੱਕ ਛੋਟੇ ਜਿਹੇ ਘਰ ਦੀ ਉਦਾਹਰਨਾਂ ਦੇ ਕੇ ਕਰ ਰਿਹਾ ਵੀ ਪੁਲਿਸ ਕਾਰਵਾਈ ਕਿਉਂ ਕਰੂਗੀ ਜੇ ਕਿਸੇ ਨੇ ਘਰ ਦੇ ਵਿੱਚ ਚੋਰੀ ਕੀਤੀ ਹੋਵੇ। ਘਰ ਦਾ ਮਾਲਕ ਜੇ ਸ਼ਿਕਾਇਤ ਕਰਦੇ ਵੀ ਪੁਲਿਸ ਕਾਰਵਾਈ ਨਹੀਂ ਕਰੂਗੀ। ਨਹੀਂ ਕਰੂਗੀ ਪੁਲਿਸ ਕਾਰਵਾਈ? ਕਿਉਂ ਨਹੀਂ ਕਰੂਗੀ? ਕਰੂਗੀ। ਜੇ ਮੇਰਾ ਮੁੰਡਾ ਚੋਰੀ ਕਰੂ, ਮੇਰੀ ਕੁੜੀ ਚੋਰੀ ਕਰੂ, ਮੈਂ ਸ਼ਿਕਾਇਤ ਕਰ ਸਕਦਾ। ਇੱਕ ਕੇਸ ਹੈ, ਹਜ਼ਾਰਾਂ ਕੇਸ ਨੇ। ਅਗਲੇ ਛਿੱਤਰ ਮਾਰ ਕੇ ਲਿਜਾਂਦੇ ਆ ਘਰੋਂ ਵੀ ਦੱਸ ਕਿੱਥੇ ਹੈ। ਇਹ ਜਥੇਦਾਰ ਸਾਹਿਬ ਪਤਾ ਨਹੀਂ ਕਿਹੜੀ ਦੁਨੀਆ ਵਿੱਚ ਰਹਿੰਦੇ ਆ, ਪਤਾ ਨਹੀਂ ਇਹ ਅੰਮ੍ਰਿਤਪਾਲ ਦੀਆਂ ਗੱਲਾਂ ਤੇ ਆ ਗਏ ਵੀ ਅਸੀਂ ਕਾਨੂੰਨ ਨੂੰ ਮੰਨਦੇ ਹੀ ਨਹੀਂ, ਤੇ ਕਾਨੂੰਨ ਨੇ ਚੀਕਾਂ ਮਾਰਨ ਲਾਤੇ। FIR ਦਰਜ ਹੋਈ ਆ ਹਜੇ ਉਹਨਾਂ ਮੁਲਾਜ਼ਮਾਂ ਤੇ ਜਿਨ੍ਹਾਂ ਨੇ ਸਰੂਪ ਵੇਚੇ ਆ। ਸੇਕ ਇਹਨਾਂ ਨੂੰ ਪਹਿਲਾਂ ਲੱਗ ਗਿਆ। ਆ ਭੱਠੀ ਚੱਲਦੀ ਆ ਮੇਰੇ ਕੋਲ ਲਾਈਟ ਵਾਲੀ, ਉਹ 10 ਫੁੱਟ ਤੇ ਪਈ ਹੈ ਤੇ ਪਸੀਨਾ ਮੈਨੂੰ ਇੱਥੇ ਆਈ ਜਾਂਦਾ। FIR ਦਰਜ ਹੋਈ ਹੈ ਇਕੱਲੇ ਮੁਲਾਜ਼ਮਾਂ ਤੇ, ਜਥੇਦਾਰ ਨੂੰ ਵੀ ਸੇਕ ਲੱਗੀ ਜਾਂਦਾ, ਕਿਉਂਕਿ ਪਹਿਲਾਂ ਇਹ ਗ੍ਰੰਥੀ ਰਹੇ ਆ, ਕਥਾਵਾਚਕ ਰਹੇ ਆ, ਮਾੜਾ ਮੋਟਾ ਹਿੱਸਾ ਪੱਤੀ ਹੋ ਸਕਦਾ ਉੱਥੇ, ਕੋਈ ਵੱਡੀ ਗੱਲ ਨਹੀਂ। ਜਾਣੀ ਕਿ ਤਰੇਲੀਆਂ ਆਈਆਂ ਪਈਆਂ ਇਹਨਾਂ ਨੂੰ ਵੀ ਜੇ ਉਹ ਮੂੰਹ ਤੇ ਪਾ ਲਏ, ਕਿਸੇ ਨੇ ਨਾਂ ਲੈ ਤਾ ਵੀ ਆਹ ਸੈਕਟਰੀ ਸੀ, ਆਹ ਖਜ਼ਾਨਚੀ ਸੀ, ਆਹ ਫਲਾਣਾ ਸੀ, ਆਹ ਢਿਮਕਾ ਸੀ, ਵੀ ਸਾਡਾ ਰਹੂ ਕੱਖ ਵੀ, ਕੱਖ ਨਹੀਂ ਰਹਿਣਾ। ਜਾਣੀ ਕਿ ਇਦਾਂ ਇਹਨਾਂ ਦੇ ਚਲੂਣੇ ਲੜੀ ਜਾਂਦੇ ਆ। ਇਹ ਬੇਨਤੀ ਹੈ ਜੀ, ਗੰਭੀਰ ਮਸਲਾ ਹੈ।
ਜਦੋਂ ਵੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰਨੀ ਹੈ ਨਾ, ਤੇ ਮੈਂ ਕਿਤੇ ਸਟੇਜ ਤੇ ਬੈਠਾ ਹੋਵਾਂ, ਮੈਂ ਕਦੇ ਹੱਸ ਕੇ ਗੱਲ ਨਹੀਂ ਕਰਦਾ ਤੇ ਨਾ ਹੀ ਕਦੇ ਅਸੀਂ ਕੀਤੀ ਹੈ। ਪਰ ਜਦੋਂ ਇਹ ਹਰਾਮਖੋਰ ਗੁਰੂ ਗ੍ਰੰਥ ਸਾਹਿਬ ਨੂੰ ਨਾਰਮਲੀ ਲੈ ਕੇ ਚੱਲਦੇ ਨੇ, ਐਡੇ ਵੱਡੀ ਸੰਸਥਾ ਨੂੰ ਆਪਣਾ ਘਰ ਬਣਾਈ ਬੈਠੇ ਨੇ ਇਹ, ਤੇ ਉਦੋਂ ਇਹਨਾਂ ਦੇ ਛਿੱਤਰ ਫੇਰਨਾ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।